ਮਾਝੇ ਦੇ ਮਝੈਲੋ, ਲੱਖ ਦੀ ਲਾਹਣਤ ਹੈ ਜੇਕਰ ਸਾਡੇ ਮਾਝੇ ਦੇ ਵਿੱਚ ਆ ਕੇ ਦਿੱਲੀ ਦੇ ਯਾਰ ਜਿੱਤ ਗਏ। ਆਪਾਂ ਉਹ ਲੋਕ ਆ ਜਿਨ੍ਹਾਂ ਨੇ ਸਿਕੰਦਰ ਰੋਕਿਆ, ਜਿਨ੍ਹਾਂ ਨੇ ਅਬਦਾਲੀ ਰੋਕਿਆ, ਜਿਨ੍ਹਾਂ ਨੇ ਨਾਦਰ ਸ਼ਾਹ ਰੋਕਿਆ। ਤੇ ਅੱਜ ਵੀ ਮਝੈਲੋ ਮਾਝੇ ਦੀ ਧਰਤੀ ਤੇ ਜਿਸ ਤਰ੍ਹਾਂ ਇੰਦਰਾ ਗਾਂਧੀ ਰੋਕੀ ਸੀ, ਇਸੇ ਤਰ੍ਹਾਂ ਅੱਜ ਦੇ ਜਿਹੜੇ ਦਿੱਲੀ ਦੇ ਯਾਰ ਆ, ਬਾਦਲ ਟੋਲਾ, ਬੀਜੇਪੀ, ਕਾਂਗਰਸ ਤੇ ਦਿੱਲੀ ਦੇ ਲਾਲੇ ਨੂੰ ਮਝੈਲੋ ਆਪਾਂ ਰੋਕ ਕੇ ਵਿਖਾਉਣਾ ਵਾ। ਆਪਾਂ ਭਾਈ ਮਨਦੀਪ ਸਿੰਘ ਨੂੰ ਵੋਟ ਪਾਉਣੀ ਆ, ਸੰਦੀਪ ਸਿੰਘ ਸਣੀ, ਜਿਹਨੇ ਸੂਰੀ ਠੋਕਿਆ, ਜਿਹਨੇ ਸੂਬਾ ਸਰਹੰਦ ਠੋਕਿਆ, ਉਸ ਆਪਣੇ ਭਰਾ ਨੂੰ ਵੋਟ ਪਾਉਣੀ ਆ, ਭਾਈ ਮਨਦੀਪ ਸਿੰਘ ਨੂੰ। ਆਪਾਂ ਭਾਊਆਂ ਦੇ ਹੱਕ 'ਚ ਖਲੋਣਾ। ਇੱਕ ਵਾਰ ਮਝੈਲਾਂ ਵਾਲੀ ਕਰਕੇ ਵਿਖਾ ਦਿਓ, ਪਤਾ ਲੱਗ ਜਾਵੇ ਦੁਨੀਆ ਦੇ ਵਿੱਚ ਮਝੈਲ ਕੌਣ ਹੁੰਦੇ ਆ। ਇਹ ਜਿੱਤ ਪੰਥ ਦੇ ਨਾਮ ਦੀ ਹੋਊਗੀ, ਇਹ ਜਿੱਤ ਭਾਈ ਸੰਦੀਪ ਸਿੰਘ ਸਣੀ ਦੀ ਹੋਊਗੀ। ਇਹ ਬੇਨਤੀਆਂ, ਮਝੈਲ ਜਿਤਾ ਦਿਓ।
ਸਾਡੇ ਖਾੜਕੂ ਸ਼ਹੀਦ ਰੋਲ ਮਾਡਲ, ਮਾਝੇ ਯੋਧਿਆਂ ਦੇ ਸੁੱਲ ਲਾਉਂਦੇ ਨੀ।